ਤਲਾਕ ਦੇ ਚਾਰ ਸਾਲ ਬਾਅਦ ਅਦਾਕਾਰਾ ਨੂੰ ਮਿਲਿਆ ਪਿਆਰ, ਸੋਸ਼ਲ ਮੀਡੀਆ ਤੇ ਤਸਵੀਰਾਂ ਕੀਤੀਆਂ ਸਾਂਝੀਆਂ ਤੇ ਹੁਣ ਫੈਨਸ ਜਿਹੜੀ ਕਰ ਰਹੇ ਨੇ ਚਰਚਾ। ਦਰਅਸਲ ਤੁਹਾਨੂੰ ਦੱਸ ਦਈਏ ਕਿ ਆਪਣੀ ਪਹਿਲੀ ਫਿਲਮ ਸ਼ੁਭ ਨੂੰ ਲੈ ਕੇ ਕਾਫੀ ਜ਼ਿਆਦਾ ਉਤਸ਼ਾਹਿਤ ਹੈ ਅਦਾਕਾਰਾ ਸਮੰਥਾ ਰੂਥ ਪ੍ਰਭੂ ਤੇ ਨਾਲ ਦੀ ਨਾਲ ਹੁਣ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਉਹ ਤਸਵੀਰਾਂ ਦੇ ਵਿੱਚ ਰਾਜ ਨਿਧੀਮੋਰੂ ਵੀ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਹੁਣ ਲੋਕਾਂ ਦੇ ਵੱਲੋਂ ਜਿਹੜੀ ਕਾਫੀ ਜ਼ਿਆਦਾ ਇਹ ਆਸ਼ੰਕਾ ਜਤਾਈਆਂ ਜਾ ਰਹੀਆਂ ਨੇ, ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਸਮੰਥਾ ਤੇ ਰਾਜ ਨਿਧੀਮੋਰੂ ਦਾ ਆਪਸ ਦੇ ਵਿੱਚ ਰਿਸ਼ਤਾ ਹੈ, ਦੋਵੇਂ ਰਿਸ਼ਤੇ ਦੇ ਵਿੱਚ ਹਨ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸਮੰਥਾ ਦਾ ਚਾਰ ਸਾਲ ਪਹਿਲਾਂ ਵਿਆਹ ਹੋਇਆ ਸੀਗਾ ਤੇ ਪਰ ਆਪਸ ਦੇ ਵਿੱਚ ਦੋਹਾਂ ਦਾ ਤਲਾਕ ਹੋ ਗਿਆ ਸੀਗਾ ਤੇ ਤਲਾਕ ਤੋਂ ਬਾਅਦ ਹੁਣ ਕਿਹਾ ਜਾ ਰਿਹਾ ਹੈ ਕਿ ਸਮੰਥਾ ਰਾਜ ਦੇ ਨਾਲ ਸੰਬੰਧ ਵਿੱਚ ਨੇ, ਰਿਸ਼ਤੇ ਦੇ ਵਿੱਚ ਨੇ। ਹਾਲਾਂਕਿ ਦੋਹਾਂ ਦੇ ਵੱਲੋਂ ਕੋਈ ਵੀ ਇਸ ਪੂਰੇ ਮਾਮਲੇ ਤੇ ਪ੍ਰਤੀਕਿਰਿਆ ਜ਼ਾਹਰ ਨਹੀਂ ਕੀਤੀ ਗਈ ਹੈ, ਨਾ ਹੀ ਉਹਨਾਂ ਨੇ ਕਿਸੇ ਵੀ ਚੀਜ਼ ਬਾਰੇ ਕੋਈ ਵੀ ਟਿੱਪਣੀ ਕੀਤੀ, ਆਪਣੇ ਰਿਸ਼ਤੇ ਬਾਰੇ ਕੋਈ ਵੀ ਗੱਲਬਾਤ ਨਹੀਂ ਕੀਤੀ ਹੈ। ਦੱਸ ਦਈਏ ਕਿ ਸਮੰਥਾ ਨੇ ਸੋਸ਼ਲ ਮੀਡੀਆ ਤੇ ਤਸਵੀਰਾਂ ਵਾਇਰਲ ਵੀ ਕੀਤੀਆਂ ਤੇ ਨਾਲ ਦੀ ਨਾਲ ਦੱਸਿਆ ਜਾ ਰਿਹਾ ਹੈ ਕਿ ਸਮੰਥਾ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਲੰਬਾ ਸਫ਼ਰ ਰਿਹਾ ਹੈ ਤੇ ਜਿਹੜੀ ਫਿਲਮ ਆ ਉਹ ਨੌਂ ਮਈ ਨੂੰ ਰਿਲੀਜ਼ ਹੋਣ ਵਾਲੀ ਹੈ, ਯਾਨੀ ਕਿ ਹੁਣ ਕੱਲ ਜਿਹੜੀ ਫਿਲਮ ਆ ਸ਼ੁਭ ਆ ਉਹ ਰਿਲੀਜ਼ ਹੋਣ ਵਾਲੀ ਹੈ ਤੇ ਕਾਫੀ ਇਸ ਫਿਲਮ ਨੂੰ ਲੈ ਕੇ ਸਮੰਥਾ ਉਤਸ਼ਾਹਿਤ ਦੇ ਵਿੱਚ ਹੈ ਔਰ ਅਦਾਕਾਰਾ ਦੇ ਪ੍ਰੇਮ ਸੰਬੰਧ ਦੀਆਂ, ਰਿਸ਼ਤੇ ਦੀਆਂ ਚਰਚਾਵਾਂ ਵੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ, ਜਿੱਥੇ ਕਿ ਰਾਜ ਨਿਧੀਮੋਰੂ ਦੇ ਨਾਲ ਤਸਵੀਰਾਂ ਪਹਿਲਾਂ ਸਾਂਝੀਆਂ ਕੀਤੀਆਂ। ਉਹ ਦੱਸ ਦਈਏ ਕਿ ਪਹਿਲਾਂ ਹੋਰ ਵੀ ਜਿਹੜੀਆਂ ਫਿਲਮਾਂ ਨੇ ਸਮੰਥਾ ਉਹ ਰਾਜ ਦੇ ਨਾਲ ਕਰ ਚੁੱਕੀ ਹੈ ਤੇ ਜਿਸ ਨੂੰ ਲੈ ਕੇ ਹੁਣ ਫੈਨਸ ਇਹ ਚੀਜ਼ਾਂ ਜਿਹੜੀਆਂ ਜਤਾ ਰਹੇ ਨੇ ਔਰ ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਦੋਹਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਵੀ ਸੰਬੰਧ ਹੋ ਸਕਦਾ ਹੈ, ਰਿਸ਼ਤੇ ਦੇ ਵਿੱਚ ਨੇ, ਪਰ ਹਾਲਾਂਕਿ ਦੋਹਾਂ ਦੇ ਵੱਲੋਂ ਕੋਈ ਵੀ ਇਸ ਪੂਰੇ ਮਾਮਲੇ ਤੇ ਆਪਣੀ ਪ੍ਰਤੀਕਿਰਿਆ ਜ਼ਾਹਰ ਨਹੀਂ ਕੀਤੀ ਗਈ ਹੈ। ਹਾਲਾਂਕਿ ਹੁਣ ਸਮੰਥਾ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਰੀਆਂ ਤਸਵੀਰਾਂ ਸਾਂਝੀਆਂ ਕਰਕੇ ਨਾਲ ਦੇ ਨਾਲ ਇਸ ਸਫ਼ਰ ਬਾਰੇ ਤੈਅ ਕੀਤਾ ਹੈ ਕਿ ਇਹ ਜਿਹੜੀ ਸ਼ੁਰੂਆਤ ਬਹੁਤ ਲੰਬੀ ਸੀਗੀ, ਬਹੁਤ ਲੰਬੇ ਸਮੇਂ ਤੋਂ ਬਾਅਦ ਇਹ ਜਿਹੜਾ ਦਿਨ ਆਇਆ ਹੈ ਔਰ ਇਹ ਸਫ਼ਰ ਬਹੁਤ ਲੰਬਾ ਰਿਹਾ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਪਰ ਕਿਹਾ ਜਾ ਰਿਹਾ ਕਿ ਤਲਾਕ ਦੇ ਚਾਰ ਸਾਲਾਂ ਬਾਅਦ ਇਸ ਅਦਾਕਾਰਾ ਨੂੰ, ਸਮੰਥਾ ਨੂੰ ਆਪਣਾ ਜਿਹੜਾ ਇੱਕ ਤਰੀਕੇ ਦੇ ਨਾਲ ਪਿਆਰ ਮਿਲਿਆ, ਇਹ ਚਰਚਾਵਾਂ ਨੇ, ਪਰ ਦੋਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਤੇ ਕੋਈ ਵੀ ਟਿੱਪਣੀ, ਕੋਈ ਵੀ ਸਪਸ਼ਟੀਕਰਨ ਨਹੀਂ ਦਿੱਤਾ ਗਿਆ। ਤਾਂ ਇਹ ਖਬਰਾਂ ਸੂਤਰਾਂ ਦੇ ਹਵਾਲੇ ਤੋਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾ ਰਹੀਆਂ ਨੇ ਔਰ ਟਿੱਪਣੀਆਂ ਹੋ ਰਹੀਆਂ ਨੇ ਕਿ ਦੋਹਾਂ ਦੇ ਵਿੱਚ ਆਪਸੀ ਕੋਈ ਰਿਸ਼ਤਾ ਹੈ, ਕੋਈ ਸੰਬੰਧ ਹੈ, ਪਰ ਹਾਲਾਂਕਿ ਇਸ ਬਾਰੇ ਕੋਈ ਵੀ ਪੁਸ਼ਟੀ ਜਿਹੜੀ ਆ ਉਹਨਾਂ ਦੋਹਾਂ ਦੇ ਵੱਲੋਂ ਨਹੀਂ ਕੀਤੀ ਗਈ ਹੈ। ਪਰ ਆਪਣੀਆਂ ਤਸਵੀਰਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਅਦਾਕਾਰਾ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ ਤੇ ਆਪਣੀ ਆਉਣ ਵਾਲੀ ਫਿਲਮ ਨੂੰ ਲੈ ਕੇ ਉਤਸ਼ਾਹ ਜ਼ਾਹਰ ਕੀਤਾ ਗਿਆ ਤੇ ਆਪਣੇ ਇਸ ਸਫ਼ਰ ਦੇ ਬਾਰੇ ਬਿਆਨ ਕੀਤਾ ਗਿਆ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਸਾਰੀਆਂ ਵੀਡੀਓਜ਼, ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ ਤਾਂ ਲੋਕਾਂ ਦਾ ਕਹਿਣਾ ਕਿ ਇਹਨਾਂ ਦਾ ਕੋਈ ਰਿਸ਼ਤਾ ਹੈ, ਪਰ ਅਦਾਕਾਰਾ ਕਾਫੀ ਖੁਸ਼ ਨਜ਼ਰ ਆ ਰਹੀ ਹੈ। ਆਪਣੀਆਂ ਇਹਨਾਂ ਤਸਵੀਰਾਂ ਨੂੰ ਵਾਇਰਲ ਜਿੱਥੇ ਕੀਤੀਆਂ ਨੇ, ਨਾਲ ਦੀ ਨਾਲ ਆਉਣ ਵਾਲੀ ਫਿਲਮ ਨੂੰ ਲੈ ਕੇ, ਆਪਣੇ ਨਵੇਂ-ਨਵੇਂ ਪ੍ਰੋਜੈਕਟਸ ਨੂੰ ਲੈ ਕੇ ਅਦਾਕਾਰਾ ਕਾਫੀ ਜ਼ਿਆਦਾ ਵੱਡੇ ਪੱਧਰ ਤੇ ਉੱਤੇ ਉਤਸ਼ਾਹਿਤ ਨਜ਼ਰ ਆ ਰਹੀ ਹੈ। ਪਰ ਹੁਣ ਕਾਫੀ ਸੋਸ਼ਲ ਮੀਡੀਆ ਤੇ ਵੀਡੀਓਜ਼ ਵਾਇਰਲ ਹੋਈਆਂ ਨੇ, ਖਬਰਾਂ ਵਾਇਰਲ ਹੋਈਆਂ ਨੇ ਕਿ ਤਲਾਕ ਤੋਂ ਬਾਅਦ ਇਸ ਅਦਾਕਾਰਾ ਨੂੰ ਆਪਣਾ ਪਿਆਰ ਮਿਲਿਆ, ਪਰ ਦੋਹਾਂ ਦੇ ਪ੍ਰੇਮ ਸੰਬੰਧਾਂ ਬਾਰੇ ਦੋਹਾਂ ਨੇ ਕੋਈ ਵੀ ਪੁਸ਼ਟੀ ਨਹੀਂ ਕੀਤੀ ਹੈ, ਚੁੱਪੀ ਧਾਰ ਕੀਤੀ ਹੋਈ ਹੈ। ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਆਖਰ ਦੋਹਾਂ ਦੇ ਸੰਬੰਧ ਦੇ ਵਿੱਚ ਕੀ ਕੁਝ ਹੈ ਜਾਂ ਫਿਰ ਕੋਈ ਰਿਸ਼ਤਾ ਹੈ ਜਾਂ ਨਹੀਂ। ਇਹ ਦੋਨਾਂ ਦੇ ਵੱਲੋਂ ਹਾਲੇ ਫਿਰ ਕੋਈ ਵੀ ਜਿਹੜਾ ਸਪਸ਼ਟੀਕਰਨ ਨਹੀਂ ਦਿੱਤਾ ਗਿਆ।